ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਪਹਿਲਾਂ ਤਾਂ ਬਾਈ ਮੁਬਾਰਕਾਂ ਸਾਰਿਆਂ ਨੂੰ ਬਹੁਤ ਬਹੁਤ, ਜਿਨ੍ਹਾਂ ਨੇ ਬਾਈਆਂ ਨੇ ਇੰਨਾ ਪਿਆਰ ਦਿਆ। ਬਾਕੀ ਬਾਈ ਹੋਲੇ ਮਹੱਲੇ ਦੀਆਂ, ਪੂਰਨਮਾਸੀ ਦੀਆਂ, ਸੰਗਰਾਂਦ ਕੀ, ਪਵਿੱਤਰ ਦਿਹਾੜੇ ਦੀਆਂ ਬਾਈ ਸਾਰਿਆਂ ਨੂੰ ਲੱਖ ਲੱਖ ਵਧਾਈਆਂ, ਮੁਬਾਰਕਾਂ। ਆਪਾਂ ਪਹੁੰਚੇ ਹਾਂ ਜੀ ਆਪਣੇ ਗੁਰੂ ਘਰ ਮੰਜੀ ਸਾਹਿਬ, ਆਪਣੇ ਪਿੰਡ ਹਰਪਾਲਪੁਰ, ਗੱਡੀ ਨੂੰ ਮੱਥਾ ਟਿਕਾਣ। ਨਾਲੇ ਬਾਈ ਆਪਾਂ ਆਪ ਲਵਾਵਾਂਗੇ ਹਾਜ਼ਰੀ, ਫਿਰ ਜਾਵਾਂਗੇ ਆਪਾਂ ਗੱਡੀ ਦਾ ਕੰਮ ਕਰਾਉਣ। ਬਣੇ ਰਹੋ ਜੀ ਅੱਜ ਆਪਣੀ ਵੀਡੀਓ ਗੈਲ। ਲਵਾਵਾਂ ਬਾਈ ਗੁਰੂ ਘਰ ਹਾਜ਼ਰੀ, ਨਾਲੇ ਕਰਾਵਾਂ ਅਰਦਾਸ। ਠੀਕ ਹੈ ਬਾਈ, ਬਣੇ ਰਹੋ ਆਪਣੀ ਵੀਡੀਓ ਗੈਲ ਅੱਜ। ਚਲੇ ਆ ਬਾਈ ਆਪਾਂ, ਹੋਲੀ ਮਨਾ ਰਹੇ ਆ ਨਿਆਣੇ, ਦੇਖੋ ਰੰਗ ਰੰਗਾ ਤਿਉਹਾਰ। ਰੰਗ ਦਾ ਥੈਲਾ ਲੈ ਕੇ ਆ ਗਿਆ ਗੁੜੀਆ, ਕਹਿ ਰਹੀ ਹੈ। ਨਿਆਣੇ ਹੋਲੀ ਮਨਾ ਰਹੇ ਆ ਬਾਈ। ਹੁਣ ਥੈਲਾ ਹੀ ਰੱਖੀ ਫਿਰ ਰਿਹਾ ਮੋਢੇ ਪਰ, ਗੁਰਜੋਤ ਵਰਗਾ ਕੋਈ। ਪਹੁੰਚ ਗਏ ਜੀ ਹੰਸਾਲੀ ਸਾਹਿਬ ਆਪਾਂ ਮੱਥਾ ਟੇਕਣ, ਲੈ ਕੇ ਆਪਣੀ ਨਵੀਂ ਕਾਰ। ਗੱਡੀ ਆਪਾਂ ਨੇ ਪਰਾਂ ਲਾਣੀ ਤੀ ਯਾਰ, ਚਲੋ ਉੱਥੇ ਲਾ ਦਿਆਂਗੇ। ਲਾਨਾ ਸਾਈਡ ਮਾ ਗੱਡੀ।
ਆਹ ਪਈਆਂ ਡੋਰੀ ਜੀ, ਇੱਕ ਡੋਰੀ ਜੀ ਫੜ ਲਿਆ ਗੱਡੀ ਦਾ।
ਕੋਈ ਨਹੀਂ, ਮੈਂ ਉੱਥੇ ਗੱਡੀ ਲਾ ਦਿਆਂ। ਲਵਾਵਾਂ ਬਾਈ ਹਾਜ਼ਰੀ, ਇਸ ਸਾਈਡ ਲਾ ਦੇ ਹਨਾ। ਪਾਰਕਿੰਗ ਮਾ ਲਾਣੀ ਤੀ ਆਪਾਂ, ਗਲਤ ਲਿਆਏ ਗੱਡੀ ਉਹਨਾਂ। ਚੱਲ। ਬ੍ਰਹਮ ਗਿਆਨੀ ਸੰਤ ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲਿਆਂ ਦਾ ਡੇਰਾ ਬਾਈ ਉਹ। ਲਵਾਤੀ ਆਪਾਂ ਨੇ ਹਾਜ਼ਰੀ ਉਰੇ। ਲੈ ਵੀ ਪਹੁੰਚ ਗਏ ਆਪਾਂ ਹੇਮ ਟਾਇਰ ਸਰਵਿਸ ਸਮਰਾਲਾ। ਬੰਦੇ ਆਪਣੇ ਪਹਿਲਾਂ ਆ ਗਏ ਤੇ ਗੱਡੀ ਲੈ ਕੇ, ਆਪਾਂ ਆਏ ਬਾਅਦ ਮਾ। ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ। ਤਕੜੇ ਐ?
ਠੀਕ ਠਾਕ ਜੀ।
ਕਿਹੜੇ ਪਾਏ ਐ?
ਮੁਬਾਰਕਾਂ ਵੀਰੇ। ਮੁਬਾਰਕਾਂ ਵੀਰੇ, ਸਤਿ ਸ਼੍ਰੀ ਅਕਾਲ ਜੀ।
ਵੀਰ ਨੂੰ ਲੈ ਕੇ ਆਏ ਆ ਬਾਈ ਆਪਾਂ। ਮੁਬਾਰਕਾਂ ਬਾਈ।
ਮੁਬਾਰਕਾਂ ਜੀ, ਮੁਬਾਰਕਾਂ ਜੀ, ਮੁਬਾਰਕਾਂ ਜੀ। ਹੋਰ ਵੀਰ?
ਕੀ ਹਾਲ ਹੈ ਵੀਰੇ?
ਨਹੀਂ ਸੋਹਣੇ ਆ ਯਾਰ।
S4 ਚਲਾ।
ਮੈਂ ਤਾਂ ਇਹ ਕਹਿ ਰਿਹਾ ਮਾਨੀ ਤੁਹਾਡੇ ਬਾਕੀ ਕੋਈ ਖਾਂਦੀ ਜ਼ੋਰ ਹੈ।
ਵੀਰ।
ਲੈ ਬਾਈ, ਚੈੱਕ ਹੋ ਰਹੇ ਆ ਵੀ ਕਿਹੜੇ ਕਿਹੜੇ ਆ। ਇਹ ਖੜੀ ਇੱਕ ਹੁੱਕ ਲਾਈ ਵੀ ਇੱਕ ਤੇ ਇਸ ਤਰ੍ਹਾਂ ਹੁੱਕ ਲਵਾਣੀ ਆਪਾਂ ਨੇ ਵੀ। ਦੇਖਾਂ ਬਾਈ, ਕਰਾਂ ਟੇਸਟ ਕਿਹੜਾ ਲੋਟ ਆਵਾ। ਇੰਨਾ ਕੁ ਬਾਹਰ ਹੈ ਬਾਈ ਉਹ ਟਾਇਰ ਦੇ। ਉਹ ਇਸ ਤੇ ਘੱਟ ਨਹੀਂ, ਉਹ ਵੀ ਇੰਨਾ ਹੀ ਨਿਕੜਾ ਹਨਾ।
ਉਹ ਜ਼ਿਆਦਾ ਨਿਕਲਾ।
ਇਹ ਸਪੈਸਰ ਪੈਣੇ ਕਰਕੇ ਨਿਕਲ ਰਿਹਾ, ਜੇ ਸਿੱਧਾ ਪੈ ਜਾ ਫਿਰ ਤਾਂ ਨਹੀਂ ਨਿਕਲਦਾ। ਇੰਨਾ ਕੁ ਬਾਹਰ ਉਹ ਹੈ। ਇਹ ਸਾਲਾ ਸਕਾਰਪੀਓ ਵਾਲਾ। ਇਸਕਾ ਨਹੀਂ ਹੈ ਵੀਰੇ, ਉਹਦੇ ਅੰਦਰ ਹੈ ਇਹਦਾ ਐਨ ਥੋੜਾ ਜਿਹਾ। ਇਹ ਥੋੜਾ ਜ਼ਿਆਦਾ ਨਿਕਲ ਰਿਹਾ ਬਾਹਰ। ਕਰੇ ਦੇ ਬਾਈ ਲਾਏ ਚੈੱਕ, ਟਾਇਰ ਆ ਰਹੇ ਆ ਬਾਹਰ। ਬਾਹਰ ਦਾ ਚੱਕਰ ਪੈ ਰਿਹਾ, ਗੱਡੀ ਨੇ ਆਪਣੀ ਨੇ ਜਾਏ ਕਰਨਾ ਚੰਡੀਗੜ੍ਹ, ਸਪੈਸਰ ਪਾਣੇ ਕਰਕੇ ਬਾਹਰ ਆ ਜਾ। ਇਸ ਤਰ੍ਹਾਂ ਨੇ ਅੰਦਰ ਹੈ। ਪਰ ਵੀ ਬਾਹਰ ਦਾ ਦਿੱਕਤ ਹੈ। ਦੇਖਾਂ ਕਿਆ ਸਿਸਟਮ ਰਹਾ, ਨਹੀਂ ਫਿਰ ਆਪਣਾ ਓਰੀਜਨਲ ਹੈ, ਠੀਕ ਹੈ। ਹਾਂ, ਇਹ 1745 ਹੈ ਟਾਇਰ, ਇਹ 1735 ਹੈ। ਲੈ ਵੀ ਛਕ ਲਈ ਰੋਟੀ ਰੂਟੀ ਰਾਜੇ ਢਾਬੇ ਪਰ ਆਪਾਂ ਨੇ ਆਈਸਕ੍ਰੀਮ। ਹੋਰ ਠੀਕ ਹੈ ਧਿਆਨੇ? ਪੀਂਦਾ ਬੈਠਾ ਵੀਰ। ਬਾਈ ਮੰਜੇ ਦਾ ਸਵਾਦ ਲੈ ਰਹੇ ਆ ਆਈਸਕ੍ਰੀਮ ਕੇ ਗੈਲ ਗੈਲ ਹੈ। ਹੋਰ ਹਰਮਨ, ਲਾਏ ਤਾਂ ਪਏ ਨਹੀਂ ਬਾਈ ਅੱਜ ਆਪਣੇ ਹੈ। ਰਾਜਾ ਢਾਬਾ, ਲਾਟਰੀਆਂ ਵੀ ਵੇਚਾਂ ਬਾਈ ਨੇ, ਉਹ ਦੇਖ, ਪੰਜਾਬ ਸਟੇਟ ਹੋਲੀ ਬੰਪਰ। ਫੈਮਿਲੀ ਢਾਬਾ ਬਾਈ, ਉਹ ਫੈਮਲੀਆਂ ਗੈਲ ਆ ਸਕਾਂ ਬੰਦਾ ਉਰੇ। ਪੂਰਾ ਅੰਦਰ ਬੜਾ ਤਕੜਾ ਜੁਗਾੜ ਹੈ। ਫੈਮਿਲੀ ਢਾਬਾ, ਹੋਲੀ ਮਨਾ ਰਹੇ ਆ ਅੱਜ, ਛੁੱਟੀ ਛਾਟੀ ਹੈ ਲੋਕ। ਕਣੀਆਂ ਵੀ ਪੈ ਰਹੀਆਂ ਮਾੜੀ ਮਾੜੀਆਂ। ਉਰੇ ਬਾਈ ਪਰਫਿਊਮ ਵੀ ਮਿਲਾਂ, ਦੇਖੋ ਜਿਹੇ ਜਿਹੇ ਮਰਜ਼ੀ ਲਿਓ। ਚਲਾਂ ਬਾਈ, ਕਿਤਾਬ ਲਈ ਹੈ ਆਪਾਂ ਨੇ ਇੱਕ, ਪਿੰਦੇ ਫਿਰ ਕਿਹੜੀ ਕਿਤਾਬ ਲਈਏ ਫਿਰ?
ਕਿਤਾਬਾਂ ਵਾਲੀ ਹੋਰ ਹੈ, ਮਨਜੀਤ ਸਿੰਘ ਕੀ।
ਮਨਜੀਤ ਸਿੰਘ ਰਾਜਪੁਰੇ ਕੀ ਕਿਤਾਬ ਲਈ ਹੈ ਬਾਈ ਆਪਾਂ ਨੇ, ਲੰਡੇ ਚਿੜਿਆਂ ਦੀ ਉਡਾਰੀ ਬਾਈ ਦੇ। ਸਤਿ ਸ੍ਰੀ ਅਕਾਲ ਬਾਈ। ਬਾਈ ਨੇ ਬਾਈ ਆਪਾਂ ਨੂੰ ਬਸ ਨਿਊ ਲਾ ਲਿਓ ਬਾਈ, ਇੱਕ ਗਿਫਟ ਕਰੀ ਹੈ ਕਿਤਾਬ ਵੀ ਪੜ੍ਹਿਓ। ਕਹਾ ਵੀ ਥਾਰੀ ਬੋਲੀ ਲਗਾ, ਪੁਆਧ ਵਾਲੇ ਲਗਾ ਥਮੇ, ਕਹਾ ਵੀ ਤੁਹਾਨੂੰ ਪੁਆਧ ਵਾਲੇ ਭਾਈ ਕੀ ਥਾਰੇ ਕੀ ਕਿਤਾਬ ਦੇ ਹਾਂ ਲਿਖੀ ਵੀ। ਧੰਨਵਾਦ ਬਾਈ ਬਹੁਤ ਬਹੁਤ ਕਿਤਾਬ ਦੇਣੇ।
ਇੱਥੇ ਜਿਹੜੇ ਵੀ ਹੋਰ ਮਿੱਤਰ ਆ ਕੋਈ ਪੜ੍ਹਨ ਵਾਲੇ ਹਨਾ, ਪੜ੍ਹਨ ਦੇ ਸ਼ੌਂਕ ਰੱਖਦੇ ਆ, ਦਿਲਚਸਪੀ ਰੱਖਦੇ ਆ, ਇੱਥੋਂ ਆ ਕੇ ਕਿਤਾਬਾਂ ਲੈ ਸਕਦੇ ਆ। ਲੋਕੇਸ਼ਨ ਦੱਸ ਦਿਓ ਵੀ ਰਾਜਾ ਢਾਬਾ।
ਰਾਜੇ, ਹਾਂ, ਜਿਹੜਾ ਬਾਈ ਆ ਸਮਰਾਲੇ ਵਾਲਾ ਰੋਡ ਹੈ ਆਪਣਾ, इसके ऊपर ਰਾਜੇ ਢਾਬੇ ਕੇ ਪਾਸ ਬਾਈ ਕੀ ਬਾਈ ਸਟਾਲ ਹੈ ਲਾਈ ਵੀ ਕਿਤਾਬਾਂ ਕੀ। ਸਾਰੇ ਤਰ੍ਹਾਂ ਕੀ ਕਿਤਾਬਾਂ ਆ, ਜਿਹੜੇ ਮਰਜ਼ੀ ਰਾਈਟਰ ਕੀ ਲਿਖੀ ਵੀ ਲੈ ਲਿਓ। ਬਾਈ ਮਨਜੀਤ ਕੀ ਕਿਤਾਬ ਆਪਾਂ ਨੇ ਬਾਈ ਕਈ ਥੌੜ ਪਤਾ ਕਰ ਲਿਆ ਤਾ, ਆਪਾਂ ਨੂੰ ਕਿਤੇ ਨਹੀਂ ਮਿਲੀ, ਅੱਜ ਉਰੇ ਮਿਲੀ ਆਪਾਂ ਨੂੰ। ਯੋ ਬਾਈ ਲੈਣੇ ਕਾ ਕਿਤਾਬ, ਯੋ ਮਨ ਤਾਂ ਆਪਣਾ ਵੀ ਯੋ ਆਪਣੇ ਭਾਈ ਕੀ ਬਾਈ ਲਿਖੀ ਵੀ ਹੈ, ਪੁਆਧ ਵਾਲੇ ਕੀ ਬਾਈ ਕੀ, ਮਨਜੀਤ ਕੀ। ਠੀਕ ਹੈ ਜੀ, ਪੜ੍ਹੇ ਕਰੇਂਗੇ ਬਾਈ ਕੀ ਜ਼ਰੂਰ ਕਿਤਾਬ, ਆਪਾਂ ਲੈ ਕੇ ਚੱਲੇ ਇਹਨੂੰ। ਚਲੋ ਬਾਈ ਫਿਰ ਟਾਈਮ ਵਾਹਵਾ ਹੋ ਗਿਆ।